ਜਿਉ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ। ਜਿਵੇਂ ਮੱਛੀ ਪਾਣੀ ਤੋਂ ਬਿਨਾਂ ਨਹੀਂ ਨਾ ਬਚਦੀ, ਇਵੇਂ ਸਿੱਖ ਦੀ ਤਾਂ ਨਿਸ਼ਾਨੀ ਹੈ। ਸਿੱਖ ਦੀ ਨਿਸ਼ਾਨੀ ਕੀ ਹੈ? ਮੱਛੀ ਪਾਣੀ ਤੋਂ ਬਿਨਾਂ ਨਹੀਂ ਬਚਦੀ, ਸਿੱਖ ਨਾ ਬਚੇ ਬਾਣੀ ਤੋਂ ਬਿਨਾਂ। ਮੱਛੀ ਪਾਣੀ ਤੋਂ ਬਿਨਾਂ ਨਹੀਂ ਬਚਦੀ, ਸਿੱਖ ਨਹੀਂ ਬਚਦਾ ਬਾਣੀ ਤੋਂ ਬਿਨਾਂ। ਮੱਛੀ ਪਾਣੀ ਤੋਂ ਬਿਨਾਂ ਨਹੀਂ ਬਚਦੀ, ਸਿੱਖ ਨਹੀਂ ਬਚਦਾ ਬਾਣੀ ਤੋਂ ਬਿਨਾਂ। ਮੱਛੀ ਪਾਣੀ ਤੋਂ ਬਿਨਾਂ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰਜਾਮੀ।
ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰਜਾਮੀ।
ਸੋਏ ਅਚਿੰਤਾ ਜਾਗ ਅਚਿੰਤਾ, ਸੋਏ ਅਚਿੰਤਾ ਜਾਗ ਅਚਿੰਤਾ।
ਸੋਏ ਅਚਿੰਤਾ
ਜਾਗ ਅਚਿੰਤਾ।
ਸੋ ਨਿਹਾਲ, ਸਤਿ ਸ੍ਰੀ ਅਕਾਲ। ਇੰਜੀਨੀਅਰ ਮਲਵਿੰਦਰ ਸਿੰਘ ਜੀ, SDO store Ropar, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਗੁਰੂ ਦੀ ਬਖਸ਼ਿਸ਼ ਸਿਰਪਾਓ ਸਾਹਿਬ ਲੈਣ ਦੀ ਕਿਰਪਾਲਤਾ ਕਰਨ। SDO Malwinder Singh ji. ਸੋ ਨਿਹਾਲ, ਸਤਿ ਸ੍ਰੀ ਅਕਾਲ। ਨੌਵੀਂ ਪਾਤਸ਼ਾਹੀ। ਸਤਿ ਸ੍ਰੀ ਅਕਾਲ। ਗਿਆਨ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਕਿ ਗੁਰੂ ਦੀ ਬਖਸ਼ਿਸ਼ ਸਿਰਪਾਓ ਸਾਹਿਬ ਲੈਣ ਦੀ ਕਿਰਪਾਲਤਾ ਕਰਨ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਾਰਿਆਂ ਲਈ ਬੜੀ ਸੁਭਾਗ ਦਾ ਦਿਨ ਹੈ ਕਿ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਹੋਈ ਹੈ। ਇਹਨਾਂ ਦੀ ਅਪਾਰ ਕਿਰਪਾ ਸਦਕਾ ਹੀ ਇਹ ਸਾਲਾਨਾ ਜੋ ਸਮਾਗਮ ਹੈ, ਉਹ ਸੰਭਵ ਹੈ। ਸੋ ਇਹ ਸਾਲਾਨਾ ਸਮਾਗਮ ਜੋ ਇੱਥੇ Ghanauli ਦਫ਼ਤਰ ਨੂੰ ਕਰਵਾਉਣ ਦਾ ਸੁਭਾਗ ਪ੍ਰਾਪਤ ਹੋਇਆ, ਅਸੀਂ ਇਹਨਾਂ ਨੂੰ Ghanauli ਦਫ਼ਤਰ ਦੇ ਸਮੁੱਚੇ ਸਟਾਫ ਨੂੰ ਡਿਪਟੀ ਚੀਫ ਇੰਜੀਨੀਅਰ ਸਾਹਿਬ ਵੱਲੋਂ, ਵਧੀਕ ਨਿਗਰਾਨ ਇੰਜੀਨੀਅਰ ਰੋਪੜ ਵੱਲੋਂ, ਵਧੀਆ ਨਿਗਰਾਨ ਇੰਜੀਨੀਅਰ ਟੈਕ ਸਾਹਿਬ ਵੱਲੋਂ ਤੇ ਉਹ ਫੀਲਡ ਸਮੁੱਚੇ ਸਾਰੇ ਸਟਾਫ ਵੱਲੋਂ, ਜੋ ਵੀ ਇੱਥੇ ਸੰਗਤਾਂ ਆਈਆਂ ਸਾਰਿਆਂ ਵੱਲੋਂ Ghanauli ਦਫ਼ਤਰ ਦੇ ਸਮੁੱਚੇ ਸਟਾਫ ਨੂੰ ਇਸ ਸ਼ੁਭ ਸਮੇਂ ਤੇ ਵਧਾਈ ਦਿੰਦੇ ਆ ਔਰ ਇਹ ਸਮਝਦੇ ਆ ਕਿ ਇਹ ਚੰਗਾ ਉਪਰਾਲਾ ਹੈ। ਮਹਾਰਾਜ ਦਾ ਨਾਮ ਲੈ ਕੇ ਸਾਰੇ ਸਾਲ ਆਪਣੇ ਕੰਮ ਨੂੰ ਨਿਰੰਤਰਤਾ ਨਾਲ ਕਰਨਾ, ਔਰ ਇਹੀ ਇੱਕ ਖੂਬੀ ਹੈ ਕਿ Ghanauli ਦਫ਼ਤਰ ਦਾ ਸਟਾਫ ਇਹ ਲਗਾਤਾਰ ਰਲ ਮਿਲ ਕੇ ਵਧੀਆ ਕੰਮ ਕਰਦਾ ਹੈ ਔਰ ਇਹ ਵੀ ਨਹੀਂ ਦੇਖਦਾ ਕਿ ਕਿਹੜੇ ਜੇਈ ਦਾ ਕਿਹੜਾ ਫੀਡਰ ਹੈ। ਸਮੁੱਚੇ ਰਲ ਕੇ ਟੀਮ ਦੀ ਤਰ੍ਹਾਂ, ਆਪਣੇ ਘਰ ਦੀ ਤਰ੍ਹਾਂ, ਜਿਵੇਂ ਘਰ ਦੇ ਪਰਿਵਾਰ ਦੇ ਮੈਂਬਰ ਕੰਮ ਕਰਦੇ ਆ, ਠੀਕ ਉਸੇ ਤਰ੍ਹਾਂ ਰਲ ਮਿਲ ਕੇ ਕੰਮ ਕਰਦੇ ਆ। ਸੋ ਮੈਂ ਸਮਝਦਾ ਕਿ ਇਹ ਇੱਕ ਚੰਗੀ ਕਿਰਤ ਹੈ। ਇਸ ਕਿਰਤ ਨੂੰ ਬਰਕਰਾਰ ਕਰਕੇ ਰੱਖਣ, ਲੋਕਾਂ ਨੂੰ ਵਧੀਆ ਜਿਹੜੀਆਂ ਸੁਵਿਧਾਵਾਂ, ਕਿਉਂਕਿ ਸਾਡੀ ਡਿਊਟੀ ਹੋਈ ਲੋਕਾਂ ਨੂੰ, ਖਪਤਕਾਰਾਂ ਨੂੰ ਵਧੀਆ ਸੇਵਾਵਾਂ ਦੇਣ ਦੀ ਹੈ। ਸੋ ਸਾਰੀਆਂ ਸੇਵਾਵਾਂ ਜਿਸ ਤਰ੍ਹਾਂ ਤੁਸੀਂ ਅੱਜ ਤੱਕ ਦਿੰਦੇ ਆਏ ਹੋ, ਉਸੇ ਤਰ੍ਹਾਂ ਇਹਨਾਂ ਨੂੰ ਨਿਰੰਤਰ ਜਾਰੀ ਰੱਖੋ ਔਰ ਇਹੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਇਹ ਹਿੰਮਤ ਬਖਸ਼ਣ ਔਰ ਇਹਨਾਂ ਦੀ ਸਿਹਤ ਦੀ ਤੰਦਰੁਸਤੀ ਬਖਸ਼ਣ, ਸਿਹਤਯਾਬੀ ਬਖਸ਼ਣ, ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਰਹਿਣ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਸਾਲਾਨਾ ਸੁਖਮਨੀ ਸਾਹਿਬ ਦੇ ਪਾਠ ਦਫ਼ਤਰ Ghanauli ਵੱਲੋਂ ਕਰਵਾਏ ਗਏ ਹੈ ਔਰ ਮਹਾਰਾਜ ਦਾ ਸ਼ੁਕਰਾਨਾ ਕਰਦੇ ਹੋਏ ਇਸ ਦਫ਼ਤਰ ਤੇ ਮਹਾਰਾਜ ਆਪਣੀ ਸਵੱਲੀ ਨਜ਼ਰ ਰੱਖਣ ਹਮੇਸ਼ਾ, ਕਿਉਂਕਿ ਜੋ ਬਿਜਲੀ ਦਾ ਕੰਮ ਹੈ ਉਹ ਕਾਫੀ ਸੈਂਸਿਟਿਵ ਤੇ ਗੁੰਝਲਦਾਰ ਕੰਮ ਹੈ। ਹਰ ਸਾਲ ਤੰਦਰੁਸਤੀ ਦੀ ਅਰਦਾਸ ਸਮੁੱਚਾ ਸਟਾਫ ਅਕਾਲ ਪੁਰਖ ਵਾਹਿਗੁਰੂ ਜੀ ਦੇ ਅੱਗੇ ਕਰਦਾ ਹੈ। ਸੋ ਇਸ ਸਾਲਾਨਾ ਸਮਾਗਮ ਸਮੇਂ ਸਾਡੇ ਵਿੱਚ ਸਾਡੇ ਸਰਕਲ ਦੇ ਡਿਪਟੀ ਚੀਫ ਇੰਜੀਨੀਅਰ ਸਾਹਿਬ ਪਹੁੰਚੇ ਹੈ। ਇਸ ਦਫ਼ਤਰ ਵੱਲੋਂ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਜਾਂਦਾ ਹੈ। ਸਾਡੇ ਇਸ ਮੰਡਲ ਦੇ ਵਧੀਕ ਨਿਗਰਾਨ ਇੰਜੀਨੀਅਰ ਸਾਡੇ ਵਿੱਚ ਪਹੁੰਚੇ ਹੈ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਇਸ ਸ਼ੁਭ ਅਵਸਰ ਸਮੇਂ ਧੰਨਵਾਦ ਕੀਤਾ ਜਾਂਦਾ ਹੈ। ਨਿਗਰਾਨ ਇੰਜੀਨੀਅਰ ਟੈਕ ਉਹ ਪਹੁੰਚੇ ਹੈ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਜਾਂਦਾ ਹੈ। ਏਓ ਫੀਲਡ ਰੋਪੜ ਏਓ ਸਾਹਿਬ ਸਾਡੇ ਵਿੱਚ ਪਹੁੰਚੇ ਹੈ, ਉਹਨਾਂ ਦਾ ਧੰਨਵਾਦ ਕੀਤਾ ਜਾਂਦਾ ਹੈ। ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਦੇ ਮੁੱਖ ਸੇਵਾਦਾਰ ਭਾਈ ਸਾਹਿਬ ਹੈੱਡ ਗ੍ਰੰਥੀ ਜੀ ਪਹੁੰਚੇ ਹੈ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਜਾਂਦਾ ਹੈ। ਜਿੱਥੇ ਮੋਹਤਬਾਰ ਪਤਵੰਤੇ ਸਾਡੇ ਸੱਜਣ ਪਹੁੰਚੇ ਹੈ, ਖਪਤਕਾਰ ਪਹੁੰਚੇ ਹੈ, ਭੈਣਾਂ ਭਰਾ, ਉੱਥੇ ਨਾਲ ਦੀ ਨਾਲ ਸਾਡੇ ਵੱਖੋ ਵੱਖਰੇ ਦਫ਼ਤਰ, ਜਿਨ੍ਹਾਂ ਦੇ ਵਿੱਚ ਡਿਪਟੀ ਚੀਫ ਇੰਜੀਨੀਅਰ ਦੇ ਦਫ਼ਤਰ ਤੋਂ ਜੋ ਸਾਡੇ ਸੁਪਰਡੈਂਟ ਉਹਨਾਂ ਦੀ ਮੌਜੂਦਗੀ ਦੇ ਵਿੱਚ ਸਾਰਾ ਸਟਾਫ ਪਹੁੰਚਿਆ ਹੈ। ਵਧੀਕ ਨਿਗਰਾਨ ਇੰਜੀਨੀਅਰ ਰੋਪੜ ਜੀ ਦੇ ਦਫ਼ਤਰ ਤੋਂ ਸਮੁੱਚਾ ਸਟਾਫ ਪਹੁੰਚਿਆ ਹੈ। ਸਬ ਡਿਵੀਜ਼ਨਾਂ ਜੋ ਇਸ ਮੰਡਲ ਦੇ ਅਧੀਨ ਆਉਂਦੀਆਂ, ਉਹਨਾਂ ਦੇ ਸਟਾਫ ਦੇ ਨਾਲ ਨਾਲ ਸਾਡੇ ਬਹੁਤ ਸਾਰੇ ਰਿਟਾਇਰੀ ਕਰਮਚਾਰੀ ਇਸ ਸਮਾਗਮ ਵਿੱਚ ਸ਼ੁਭ ਮੌਕੇ ਤੇ ਪਹੁੰਚੇ ਹੈ। ਉੱਥੇ ਰੋਪੜ ਥਰਮਲ ਤੋਂ ਸਾਡੇ ਸੰਗੀ ਸਾਥੀ ਬਹੁਤ ਸਾਰੇ ਜਿਹੜੇ ਉਹ ਵੀ ਇੱਥੇ ਪਹੁੰਚੇ ਆ। ਇਹਨਾਂ ਸਾਰਿਆਂ ਨੂੰ ਇਸ ਮੁਬਾਰਕ ਮੌਕੇ ਤੇ ਅਸੀਂ ਜੀ ਆਇਆਂ ਕਹਿੰਦੇ ਹਾਂ, ਸ਼ੁਕਰਾਨਾ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਪ੍ਰਧਾਨ ਡਾਕਟਰ ਜਸਵੀਰ ਸਿੰਘ ਜੀ ਤੇ ਸਾਬਕਾ ਪ੍ਰਧਾਨ ਗਿਆਨ ਸਿੰਘ ਜੀ ਵੀ ਪਹੁੰਚੇ ਹੈ, ਉਹਨਾਂ ਦਾ ਵੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚਣ ਤੇ ਧੰਨਵਾਦ ਕੀਤਾ ਜਾਂਦਾ ਹੈ। ਸੋ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ, ਕਿਉਂਕਿ ਸਿਰਪਾਓ ਦੇਣੇ ਹੈ, ਸੋ ਸਾਰਿਆਂ ਤੋਂ ਪਹਿਲਾਂ ਡਿਪਟੀ ਚੀਫ ਇੰਜੀਨੀਅਰ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਉਹ ਆ ਕੇ ਗੁਰੂ ਦੀ ਬਖਸ਼ਿਸ਼ ਸਿਰਪਾਓ ਲੈਣ ਦੀ ਕਿਰਪਾਲਤਾ ਕਰਨ। ਡਿਪਟੀ ਚੀਫ ਇੰਜੀਨੀਅਰ ਸਾਹਿਬ। ਬੋਲੇ ਸੋ ਰਵਿੰਦਰ ਸਿੰਘ ਜੀ ਭੱਠਲ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਆ ਕੇ ਗੁਰੂ ਦੀ ਬਖਸ਼ਿਸ਼ ਸਿਰਪਾਓ ਸਾਹਿਬ ਲੈਣ ਦੀ ਕਿਰਪਾਲਤਾ ਕਰਨ। ਬੋਲੇ ਸੋ ਨਿਹਾਲ। ਵਧੀਕ ਇੰਜੀਨੀਅਰ ਨਿਗਰਾਨ ਇੰਜੀਨੀਅਰ ਟੈਕ ਇੰਜੀਨੀਅਰ ਗੋਗਨਾ ਜੀ, ਉਹ ਵੀ ਕਿਰਪਾ ਕਰਕੇ ਗੁਰੂ ਦੀ ਬਖਸ਼ਿਸ਼ ਸਿਰਪਾਓ ਸਾਹਿਬ ਲੈਣ ਦੀ ਕਿਰਪਾਲਤਾ ਕਰਨ। ਗੋਗਨਾ ਜੀ, ਵਿਸ਼ਾਲ ਗੋਗਨਾ ਜੀ। ਤੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਾਡੇ ਏਓ ਸਾਹਿਬ ਏਓ ਫੀਲਡ ਤੋਂ ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਗੁਰੂ ਦੀ ਬਖਸ਼ਿਸ਼ ਸਿਰਪਾਓ ਸਾਹਿਬ ਲੈਣ ਦੀ ਕਿਰਪਾਲਤਾ ਕਰਨ। ਏਓ ਸਾਹਿਬ ਏਓ ਫੀਲਡ ਰੋਪੜ। ਸਾਡੇ ਦੇ ਵਿੱਚ ਬਹੁਤ ਹੀ ਗਿਆਨਵਾਨ ਬਾਬਾ ਸਤਨਾਮ ਸਿੰਘ ਜੀ, ਜੋ ਕਿ ਕੀਰਤਨ ਔਰ ਗੁਰੂ ਇਤਿਹਾਸ ਦੇ ਨਾਲ, ਸੋ ਇਹਨਾਂ ਦਾ ਵਿਸ਼ੇਸ਼ ਤੌਰ ਤੇ ਜਿਹੜਾ ਹੈ ਇਸ ਦਫ਼ਤਰ Ghanauli ਵੱਲੋਂ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਜਾਂਦਾ ਹੈ। ਸੋ ਹੁਣ ਦੇਗਾਂ।
ਵਿੱਚ ਬੈਠੇ ਆਪਾਂ ਸਾਰੇ, ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀ ਰਵਿੰਦਰ ਸੈਣੀ ਜੀ, ਜਿਹੜੇ ਕਹਿ ਲਈਏ ਸਾਡੇ ਜਥੇਬੰਦਕ ਗੁਰੂ ਵੀ ਹੈ, ਉਹ ਸੇਵਾ ਨਿਭਾਉਂਦੇ ਆ, ਜੇਈ ਰਿਟਾਇਰ ਹੋਏ ਸਾਡੇ ਕੋਲ। ਉਹਨਾਂ ਨੇ ਸਾਰੀ ਸੇਵਾ ਜਿਹੜੀ ਸਟੇਜ ਦੀ ਨਿਭਾਈ ਹੈ, ਉਹਨਾਂ ਨੂੰ ਅਸੀਂ ਇਸ ਦਫ਼ਤਰ ਵੱਲੋਂ ਜਿਹੜਾ ਮਾਣ ਸਤਿਕਾਰ ਦਿੱਤਾ ਹੈ। ਧੰਨਵਾਦ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਬੋਲੋ। ਬਿਜਲੀ board Powercom sub division Ghanauli ਦੇ ਸਮੂਹ ਸਟਾਫ ਵੱਲੋਂ ਅੱਜ ਇਸ ਦਫ਼ਤਰ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੁਖਮਨੀ ਸਾਹਿਬ ਜੀ ਦਾ ਜੋ ਪਾਠ ਇੱਥੇ ਪਵਾਇਆ ਗਿਆ, ਇਸ ਵਿੱਚ ਇਸ ਦਫ਼ਤਰ ਦੇ ਸਮੂਹ ਬਿਜਲੀ ਮੁਲਾਜ਼ਮਾਂ ਵੱਲੋਂ ਜਿਹੜਾ ਵੱਧ ਚੜ੍ਹ ਕੇ ਯੋਗਦਾਨ ਪਾਇਆ ਗਿਆ। ਇਸ ਦਫ਼ਤਰ ਤੋਂ ਇਲਾਵਾ ਡਿਵੀਜ਼ਨ ਦਫ਼ਤਰ, ਸਰਕਲ ਦਫ਼ਤਰ ਅਤੇ ਰੋਪੜ ਥਰਮਲ ਪਲਾਂਟ ਦੇ ਸਾਥੀਆਂ ਵੱਲੋਂ ਜਿਹੜਾ ਹੈਗਾ ਭਰਪੂਰ ਜਿਹੜਾ ਯੋਗਦਾਨ ਪਾਇਆ ਗਿਆ। ਇਸ ਵਿੱਚ ਰੋਪੜ ਸਰਕਲ ਦੇ ਮੁਖੀ deputy chief engineer, Ropar division ਦੇ ਵਧੀਕ ਨਿਗਰਾਨ ਇੰਜੀਨੀਅਰ ਅਤੇ Ghanauli ਸਬ ਡਿਵੀਜ਼ਨ ਦੇ SDO ਸ਼੍ਰੀ ਪ੍ਰਭਾਤ ਸ਼ਰਮਾ ਜੀ ਵਿਸ਼ੇਸ਼ ਤੌਰ 'ਤੇ ਸ਼ਾਮਲ ਹੋਏ।